ਦੋ ਚੀਜ਼ਾਂ ਅੱਜ ਕੱਲ੍ਹ ਬਹੁਤ ਪ੍ਰਚਲਿਤ ਨੇਗੀਆਂ ਜਿਹੜੀਆਂ ਪੱਛਮੀ ਸੱਭਿਅਤਾ ਦੇ ਵਿੱਚ ਕਹਿ ਸਕਦੇ ਆਂਗੇ। ਉਹ ਕਹਿੰਦੇ ਨੇ ਵੀ ਜੇ ਤੁਹਾਡਾ ਮਨ ਪਰੇਸ਼ਾਨ ਹੈ, ਤੁਹਾਡੀ ਸੁਰਤ ਲੱਗਦੀ ਨਹੀਂ, ਤੁਸੀਂ ਰੱਬ ਨਾਲ ਜੁੜੇ ਨਹੀਂ ਜਾਂ ਕੁਛ ਨਹੀਂ ਹੋ ਰਿਹਾ, ਕਹਿੰਦੇ ਦੋ ਚੀਜ਼ਾਂ ਕਰੋ। ਇੱਕ ਨੂੰ ਉਹ ਕਹਿੰਦੇ ਨੇ ਗ੍ਰੈਟੀਟਿਊਡ। ਗ੍ਰੈਟੀਟਿਊਡ ਨੂੰ ਆਪਣੀ ਪੰਜਾਬੀ 'ਚ ਆਪਾਂ ਕਹਿੰਦੇ ਹਾਂ ਸ਼ੁਕਰਾਨਾ। ਇੱਕ ਉਹ ਕਹਿੰਦੇ ਨੇ ਮੈਡੀਟੇਸ਼ਨ। ਮੈਡੀਟੇਸ਼ਨ ਗੋਰਿਆਂ ਲਈ ਨਵੀਂ ਚੀਜ਼ ਆ। ਆਪਣੇ ਲਈ ਮੈਡੀਟੇਸ਼ਨ ਕੀ ਆ? ਸਿਮਰਨ ਕਰਨਾ, ਧਿਆਨ ਧਰਨਾ, ਸੁਰਤ ਲਾਉਣੀ। ਤਾਂ ਮੈਂ ਇਹ ਕਹਿੰਦਾ ਵੀ ਜੇ ਆਪਾਂ ਪਹਿਲਾਂ ਸ਼ੁਕਰ ਬਾਰੇ ਗੱਲ ਕਰੀਏ ਵੀ ਸ਼ੁਕਰ ਦੀ ਕੀ ਮਹਾਨਤਾ ਤੇ ਸ਼ੁਕਰ ਨਾਲ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆ ਸਕਦੇ ਨੇ।
ਇਸ ਤਰ੍ਹਾਂ ਕਿ ਕੋਈ ਬੰਦਾ ਨਾ ਘਰੋਂ ਤੁਰਦਾ ਸੀ ਤੇ ਦੂਜਾ ਵੀ ਘਰੋਂ ਤੁਰਦਾ, ਰੋਜ਼ ਇਕੱਠੇ ਹੋ ਜਾਂਦੇ ਸੀ ਰਾਹ 'ਚ।
ਹੂੰ ਹੂੰ
ਕੋਈ ਸਮਾਂ ਇਕੱਠਿਆ ਜਾਣਾ, ਫਿਰ ਉਹਨਾਂ ਵਿਛੜ ਜਾਣਾ।
ਹੂੰ
ਇੱਕ ਦਿਨ ਇੱਕ ਨੇ ਪੁੱਛ ਲਿਆ, ਯਾਰ ਆਪਾਂ ਰੋਜ਼ ਇਕੱਠੇ ਹੁੰਦੇ ਆ, ਘਰੋਂ ਤੁਰਦੇ ਆ, ਫਿਰ ਵਿਛੜ ਜਾਂਦੇ, ਵਿਛੜ ਕੇ ਕਿੱਥੇ ਜਾਂਦੇ ਆ?
ਹੂੰ ਹੂੰ
ਇੱਕ ਕਹਿੰਦਾ ਵੀ ਇਧਰ ਮਹਾਂਪੁਰਖ ਆਏ ਆ, ਗੁਰੂ ਗੁਰੂ ਸਾਹਿਬ ਆਏ ਆ, ਬੜਾ ਸੋਹਣਾ ਕੀਰਤਨ ਕਥਾ ਹੁੰਦੀ, ਮੈਂ ਉੱਥੇ ਜਾਂਦਾ। ਤੂੰ? ਕਹਿੰਦਾ ਤੇ ਵੇਸ਼ਵਾਵਾਂ ਦੇ ਘਰ ਆ, ਸ਼ਰਾਬ ਖਾਨਾ ਵਾ, ਜੂਆ, ਮੈਂ ਤੇ ਉੱਧਰ ਜਾਣਾ। ਕਹਿੰਦਾ ਫਿਰ ਤੂੰ ਆਪਣਾ ਅੱਗਾ ਵਿਗਾੜ ਰਿਹਾ ਗੁਰਮੁਖਾਂ ਦਾ।
ਹੂੰ
ਉਹ ਕਹਿੰਦਾ ਕਿਉਂ? ਕਹਿੰਦਾ ਚੱਲ ਮੇਰੇ ਨਾਲ, ਤੈਨੂੰ ਖੜਾਂ, ਤੇਰਾ ਅੰਗਾ ਸੌਰਜ। ਉਹ ਕਹਿੰਦਾ ਸਾਧੂ ਸੰਤ ਲਟੇਰੇ ਹੁੰਦੇ ਆ, ਇਹ ਝਾਂਸਾ ਦਿੰਦੇ ਸੱਚਖੰਡ ਦਾ ਤੇ ਲੁੱਟ ਲੈਂਦੇ ਆ, ਤੇ ਮੈਂ ਨਾ ਤੂੰ ਹੁਣ ਦਾ ਮੌਜ ਮੇਲਾ ਖਰਾਬ ਕਰਨਾ, ਤੂੰ ਮੇਰੇ ਨਾਲ ਚੱਲ ਨੂੰ ਆਂਦਾ, ਤੂੰ ਮੌਜ ਮੇਲਾ ਨਾ ਖਰਾਬ ਕਰ।
ਹੂੰ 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 ਹੂੰ
ਤੇ ਗੁਰਮੁਖ ਤੇ ਮਨਮੁਖ ਦਾ ਅਸਰ ਨਹੀਂ ਹੁੰਦਾ। ਉਹ ਜਾਣਦਾ ਸਾਕਤ ਕਾ ਬਕਣਾ ਇਉਂ ਜਾਣੋ ਜੈਸੇ ਪਵਨ ਝੁਲਾਈ। ਜਿੱਦਾਂ ਪੌਣ ਦਾ ਬੁੱਲਾ ਉਹਦਾ ਲੰਘ ਜਾਂਦਾ ਨਾ, ਗੁਰਮੁਖ ਤੇ ਅਸਰ ਨਹੀਂ ਕਰਦਾ।
ਇਹ ਸਮਝਾਓ ਸਮਾਰ ਕੇ, ਮੈਨੂੰ ਤਾਂ ਸਮਝ ਆ ਗਈ, ਪਰ ਇਹਨੂੰ ਥੋੜ੍ਹੀ ਜਿਹੀ ਵਿਆਖਿਆ ਕਰੋ।
ਹੂੰ ਕਿਸ ਤਰ੍ਹਾਂ?
ਆ ਜਿਹੜੀ ਹੁਣ ਤੁਸੀਂ ਤੁਕ ਬੋਲੀ ਆ।
ਸਾਕਤ ਬੰਦਾ ਜਿਹੜਾ ਰੱਬ ਨਾਲ ਟੁੱਟਾ ਨੂੰ ਕਹਿੰਦੇ ਸਾਕਤ,
ਹੂੰ
ਉਹਦਾ ਬਕਣਾ ਕੀ ਇਹ ਬੋਲਣਾ ਇਸ ਤਰ੍ਹਾਂ ਜਿਸ ਤਰ੍ਹਾਂ ਹਵਾ ਦਾ ਬੁੱਲਾ ਆਉਂਦਾ ਲੰਘ ਜਾਂਦਾ ਨਾ, ਸਰੀਰ ਨੂੰ ਲੱਗਾ, ਗੁਰਮੁਖ ਤੇ ਅਸਰ ਨਹੀਂ ਕਰਦਾ, ਉਹ ਤੇ ਕੋਈ ਅਸਰ ਨਾ ਹੋਇਆ।
ਹਾਂ। ਤੇ ਹੁਣ ਹੋ ਕੀ ਰਿਹਾ ਫਿਰ, ਜੇ ਮੈਂ ਇਸ ਗੱਲ ਨੂੰ ਮਾੜਾ ਜਿਹਾ ਦੱਸਾਂ ਵੀ ਅੱਜ ਕੱਲ੍ਹ ਤਾਂ ਜਿਹੜਾ ਮਨਮੁਖ ਜਿਹੜਾ ਮਨਮੁਖ ਦਾ ਅਸਰ ਹੈ।
ਇਹ ਗੱਲ ਮੇਰੀ ਪੂਰੀ ਹੋ ਲੈਣ ਦੇ ਦੋ ਕੁ ਮਿੰਟ, ਮੈਨੂੰ ਮੇਰੀ ਗੱਲ ਪੂਰੀ ਹੋ ਲੈਣ ਦੇ ਪਹਿਲਾਂ।
ਕਰੋ ਫਿਰ।
ਉਹ ਫਿਰ ਵਿਛੜ ਗਏ। ਘਰ ਜਾ ਕੇ ਪਤਾ ਨਹੀਂ ਮਨ 'ਚ ਕਿਉਂ ਖਿੱਚ ਪੈਦਾ ਹੋਈ ਗੁਰਮੁਖ ਵਾਸਤੇ, ਉਹ ਤੁਰ ਪਿਆ। ਉਹ ਤੁਰ ਪਿਆ ਤੇ ਆ ਕੇ ਉਡੀਕਣ ਲੱਗ ਪਿਆ ਤੇ ਹਾਂ ਮਨਮੁਖ ਉਹ ਧਰਤੀ ਖੋਦਣ ਆਦਤ ਆ ਨਾ ਕੋਈ ਨਾ ਕੋਈ ਕਰੀ ਜਾਣਾ।
ਅੱਛਾ, ਗੁਰਮੁਖ ਨੂੰ ਉਡੀਕਣ ਲੱਗ ਪਿਆ ਮਨਮੁਖ। ਹੂੰ ਹੂੰ
ਉਹਨੇ ਤੇ ਧਰਤੀ ਖੋਦੀ ਤੇ ਥੱਲੇ ਇੱਕ ਘੜੇ ਦੀ ਚੱਪਣੀ ਦਿਸੀ।
ਅੱਛਾ।
ਉਹਨੇ ਚੱਪਣੀ ਲਾਈ ਤੇ ਸਾਰੀਆਂ ਕੋਲ ਮੋਹਰਾਂ ਸੋਨੇ ਦੀਆਂ ਕੋਲੇ ਹੋਈਆਂ ਸੜ ਕੇ, ਇੱਕ ਵਿੱਚ ਮੋਹਰ ਸਾਬਤ ਸੋਨੇ ਦੀ ਉਹਨੇ ਫੜ ਲਈ।
ਅੱਛਾ।
ਇਹਨੇ ਜੋ ਗੁਰਮੁਖ ਆ ਗਿਆ, ਉਹ ਲੰਘਾਉਂਦਾ ਆਉਣ ਡਿਆ ਸੀ। ਗੁਰਮੁਖੋ ਕੀ ਹੋਇਆ? ਕਹਿੰਦੇ ਕੰਡਾ ਵੱਜ ਗਿਆ। ਕਹਿੰਦਾ ਹੋਰ ਜਾਇਆ ਕਰ ਗੁਰਦਾਰੇ, ਫਿਰ ਕੀ ਮਿਲਿਆ ਤੈਨੂੰ? ਆ ਵੇਲਾ ਮੈਂ ਵੇਸ਼ਵਾ ਦੇ ਘਰ ਜਾਣਾ, ਮੈਨੂੰ ਭਾਵੇਂ ਇੱਕੋ ਮੋਹਰ ਮਿਲੀ ਆ, ਘੜਾ ਭਰਿਆ ਸੀ, ਪਰ ਮੋਹਰ ਇੱਕ ਮਿਲੀ, ਤੈਨੂੰ ਕੀ ਮਿਲਿਆ? ਉਹ ਆਂਦਾ ਫਿਰ ਫੈਸਲੇ ਦੀ ਘੜੀ ਆ ਗਈ, ਚੱਲ ਮੇਰਾ ਫੈਸਲਾ ਹੋ ਹੀ ਜਾਊ।
ਹੂੰ
ਜਾ ਕੇ ਦੋਹਾਂ ਨੇ ਪ੍ਰਸ਼ਨ ਕੀਤਾ, ਇਹ ਜਿਹੜੇ ਪ੍ਰਕਰਨ ਆ, ਇਹ ਜਨਮ ਸਾਖੀ ਵਿੱਚ ਆਉਂਦਾ ਪੁਰਾਤਨ ਵਿੱਚ ਗੁਰੂ ਨਾਨਕ ਸਾਹਿਬ ਦੀ।
ਹਾਂ।
ਉਹਨਾਂ ਨੇ ਫਿਰ ਆਖਿਆ ਵੀ ਗੁਰੂ ਕੋਲ ਚਲੇ ਗਏ, ਉਹ ਰਾਹ ਚ ਆਂਦਾ ਤੇਰਾ ਗੁਰੂ ਕੀ ਦੇਊਗਾ, ਇਹ ਤੇ ਮੂਰਖ ਵੀ ਜਾਣਦਾ ਜਿੱਧਰ ਲਾਭ ਹੋਵੇ ਉਧਰ ਜਾਣਾ ਚਾਹੀਦਾ।
ਹੂੰ।
ਤੇ ਗੁਰੂ ਨਾਨਕ ਸਾਹਿਬ ਨੇ ਦੋਹਾਂ ਦਾ ਸ਼ੰਕਾ ਦੂਰ ਕਰਤਾ। ਉਹਨੂੰ ਕਿਹਾ ਵੀ ਇਹ ਘੜਾ ਸਾਰਾ ਸੋਨੇ ਦੀਆਂ ਮੋਹਰਾਂ ਦਾ ਭਰਿਆ, ਮਿਲਣਾ ਵੀ ਤੈਨੂੰ ਹੀ, ਤੇਰੇ ਇੰਨੇ ਕਾਲੇ ਕਰਮ ਆ, ਉਹਨਾਂ ਨੇ ਸੁਆਹ ਕਰਤੀਆਂ ਮੋਹਰਾਂ, ਇੱਕ ਮੋਹਰ ਤੇਰੇ ਲਈ ਪ੍ਰਮਾਣ ਆ ਵੀ ਇਹ ਘੜਾ ਮੋਹਰਾਂ ਦਾ ਭਰਿਆ ਤੈਨੂੰ ਮਿਲਣਾ ਸੀ, ਪਰ ਤੇਰੇ ਕਾਲੇ ਕਰਮਾਂ ਨੇ ਸੁਆਹ ਕਰਕੇ ਰੱਖ ਦਿੱਤੇ। ਕਹਿੰਦਾ ਮਹਾਰਾਜ ਦੱਸੋ ਮੈਂ ਸੋਨਾ ਬਣਾਵਾਂ। ਮੈਂ ਕਹਿੰਦਾ ਅਜੇ ਨਹੀਂ, ਇਹ ਤੇ ਦ੍ਰਿਸ਼ਟੀ ਏਡੀ ਮਾੜੀ ਆ, ਤੂੰ ਤੇ ਦਸ਼ਾਲਾ ਵੇਖੇ ਖੱਫਣ ਬਣ ਜਾਣਾ।
ਹੂੰ ਹੂੰ।
ਪਹਿਲਾਂ ਵੀ ਦ੍ਰਿਸ਼ਟੀ ਸੂਤਰ ਕਰ। ਗੁਰਮੁਖ ਨੂੰ ਵੀ ਕਿਹਾ ਵੀ ਤੇਰੇ ਮਨ 'ਚ ਵੀ ਗਿਲਾ ਹੋਊਗਾ। ਉਹ ਕਹਿੰਦੇ ਵੀ ਤੂੰ ਇੰਨੇ ਇਹ ਜਿਹੜੇ ਰਸਤੇ ਚੱਲ ਰਿਹਾ ਤੂੰ ਚੱਲ ਹਟਿਆ, ਜੇ ਚੱਲਦਾ ਰਹੀ ਤਾਂ ਤੂੰ ਅੱਜ ਫਾਂਸੀ ਚੜ੍ਹਨਾ ਸੀ, ਸੂਲੀ ਤੇ ਚੜ੍ਹਨਾ ਸੀ, ਤੇਰੇ ਵਾਸਤੇ ਕੰਡਾ ਪ੍ਰਮਾਣ ਹੈ ਵੀ ਕੰਡਾ ਵੱਜ ਕੇ ਤੇਰਾ ਸਰ ਗਿਆ। ਇਸ ਕਰਕੇ ਗੁਰਮੁਖ ਤੇ ਮਨਮੁਖ ਦਾ ਰਾਹ ਵੱਖਰਾ ਵੱਖਰਾ ਵਾ। ਹੁਣ ਪਰੇਸ਼ਾਨੀ ਕਿਉਂ ਹੁੰਦੀ ਹੈ, ਇਹ ਮੈਂ ਤੁਹਾਨੂੰ ਦੱਸਦਾ ਵੀ ਸ਼ੁਕਰਾਨਾ ਕਿਉਂ ਨਹੀਂ ਕਰਦੇ। ਸ਼ੁਕਰਾਨਾ ਇਸ ਕਰਕੇ ਨਹੀਂ ਕਰਦੇ, ਬੰਦੇ ਦੀ ਸੁਰਤੀ ਬਿਰਤੀ ਜਿਹੜੀ ਹੈ ਨਾ ਜੀ, ਆਸਾ, ਹਰ ਇੱਕ ਆਸਾ ਪੂਰੀ ਹੁੰਦਿਆਂ ਨਵੀਂ ਆਸਾ ਨੂੰ ਬੰਦਾ ਜਨਮ ਦਿੰਦਾ।
ਹੂੰ।
ਪਹਿਲਾਂ ਤਾਂ ਬਾਹਰ ਆ ਜਾ, ਪਹਿਲਾਂ ਵੀਜ਼ਾ ਲੱਗੇ, ਬਾਹਰ ਜਾਵਾਂ, ਫਿਰ ਕੰਮ ਨਹੀਂ ਮਿਲਦਾ, ਕੰਮ ਮਿਲ ਗਿਆ, ਵਿਆਹ ਹੋ ਜਾਵੇ, ਮਕਾਨ ਮਿਲ ਜੇ, ਗੱਡੀ ਮਿਲ ਜੇ, ਇਹ ਆਸਾਂ ਮੁੱਕਦੀਆਂ ਨਹੀਂ ਵਿੱਚ।
ਹੂੰ।
ਆਸਾ ਵਿੱਚ ਬਹੁਤ ਦੁੱਖ ਘਣਾ, ਮਨਮੁਖ ਚਿੱਤ ਲਾਇਆ, ਗੁਰਮੁਖ ਭੈ ਨਿਰਾਸ ਪਰਮ ਸੁਖ ਪਾਇਆ।
ਹੂੰ।
ਗੁਰਮੁਖ ਨਿਰਾਸ ਨੇ ਉਹ ਪਰਮ ਸੁਖ ਪਾਉਂਦੇ ਆ। ਤੇ ਆਸਾ ਵਾਲਾ ਬੰਦਾ ਜਿਹੜਾ ਨਾ, ਉਹਨੂੰ ਸੁੱਖ ਦੀ ਨੀਂਦ ਨਹੀਂ ਸੌਂ ਸਕਦਾ, ਉਹਦੇ ਕੋਈ ਸ਼ੁਕਰਾਨਾ ਨਹੀਂ ਹੁੰਦਾ। ਸ਼ੁਕਰਾਨਾ ਅਸੀਂ ਕੀ ਕਰਨਾ? ਦੁੱਖ ਦੇਵੇ ਚਾਹੇ ਸੁੱਖ ਦੇਵੇ, ਦੁੱਖ ਦਿੱਤਾ ਸਮਝਣਾ ਕਿ ਮਹਾਰਾਜ ਤੂੰ ਤੇ ਨਿੱਕਾ ਦੁੱਖ ਦਿੱਤਾ, ਮੈਂ ਤੇ ਬੜਾ ਵੱਡਾ ਪਾਪੀ ਹਾਂ,
ਹੂੰ।
ਮੇਰੇ ਨਾਲ ਵੱਡੇ ਵੱਡੇ ਦੁਖੀ ਬੈਠੇ, ਤੂੰ ਤੇ ਮੈਨੂੰ ਦਿੱਤਾ ਹੀ ਕੁਝ ਨਹੀਂ, ਧੰਨਵਾਦ ਹੈ ਤੇਰਾ। ਸੁੱਖ ਮਿਲ ਜੇ ਫਿਰ ਵੀ ਉਹਦਾ ਸ਼ੁਕਰਾਨਾ ਕਰਨਾ। ਇੱਕ ਕੂਫਾ ਦੀ ਨਮਾਜ਼ ਸ਼ਹਿਰ ਵਿੱਚ ਪੜ੍ਹਨ ਗਿਆ, ਸ਼ਾਦੀ ਸਾਹਿਬ ਨੇ ਲਿਖਿਆ, ਤੇ ਪੈਰ ਸੀ ਨੰਗੇ ਤੇ ਰੇਤ ਬੜੀ ਤੱਤੀ।
ਹੂੰ।
ਕਹਿੰਦਾ ਖੁਦਾ ਤੇਰੇ ਘਰ ਕੋਈ ਹੈ ਨਿਆ, ਸ਼ੁਭ ਕਰਮ ਕਰ ਚੱਲਿਆ, ਪੈਰਾਂ ਤੋਂ ਨੰਗਾ, ਜੁੱਤੀ ਵੀ ਨਹੀਂ ਦਿੱਤੀ ਤੂੰ ਮੈਨੂੰ। ਇੱਥੇ ਪਾਪੀ ਲੋਕ ਫਿਰਦੇ ਆ, ਚੰਗੇ ਚੰਗੇ ਕੱਪੜੇ ਪਾਈ ਫਿਰਦੇ, ਗੱਡੀਆਂ ਤੇ ਚੜ੍ਹੇ ਫਿਰਦੇ ਆ, ਤੇ ਮੈਨੂੰ ਜੋੜਾ ਵੀ ਨਹੀਂ ਦਿੱਤਾ। ਜਿਨ੍ਹਾਂ ਤੇਰੀ ਜ਼ਕਾਤ ਨਹੀਂ ਕੱਢੀ, ਜਿਨ੍ਹਾਂ ਤੇਰਾ ਰੋਜ਼ਾ ਨਹੀਂ ਰੱਖਿਆ, ਜਿਹੜੇ ਤੇਰੇ ਇਮਾਨ ਤੇ ਨਹੀਂ, ਉਹ ਜੋੜੇ ਪਾਈ ਫਿਰਦੇ ਨੇ। ਗਿਲਾ ਕਰਦਾ ਕਰਦਾ ਚਲੇ ਗਿਆ। ਦੁਪਹਿਰ ਲੱਗੀ ਸੀ, ਜਦੋਂ ਗਿਆ ਤੇ ਇੱਕ ਲੱਤਾਂ ਤੋਂ ਬਿਨਾਂ ਰਿੜ ਕੇ ਬੰਦਾ ਨਮਾਜ਼ ਪੜ੍ਹਨ ਆਉਣ ਡਿਆ। ਅੰਦਰੋਂ ਹੂਕ ਨਿਕਲੀ, ਕਹਿੰਦਾ ਖੁਦਾ ਮੈਂ ਜੋੜਾ ਨਹੀਂ ਮੰਗਦਾ, ਮੇਰੀਆਂ ਲੱਤਾਂ ਹੀ ਸਲਾਮਤ ਰੱਖੀ। ਇਹ ਤੇ ਬੰਦਾ ਬੜਾ ਮਹਾਨ ਆ, ਮੈਂ ਜੋੜੇ ਦੀ ਗੱਲ ਕਰਦਾ, ਤੂੰ ਲੱਤਾਂ ਨਹੀਂ ਦਿੱਤੀਆਂ, ਮੇਰੀਆਂ ਲੱਤਾਂ ਸਲਾਮਤ ਰੱਖੀ, ਮੈਂ ਜੋੜਾ ਨਹੀਂ ਅੱਗੇ ਤੋਂ ਮੰਗਦਾ।
ਹੂੰ।
ਕਿਉਂਕਿ ਸ਼ੁਕਰਾਨੇ ਦੀ ਜਾਚ ਆਉਂਦੀ ਜਿਵੇਂ ਕਿ ਸ਼ੁਕਰਾਨੇ ਵਾਲੇ ਨਾਲ ਮਿਲਦੇ ਆ।
ਸਾਨੂੰ ਬਹੁਤੇ ਹੁਣ ਗਿਲੇ ਸ਼ਿਕਵੇ ਵਾਲੇ ਮਿਲਦੇ ਆ ਜਿੱਥੇ ਜਾਓ।
ਹਾਂ, ਇਹੀ ਇਹੀ ਮੇਰਾ ਸਵਾਲ ਸੀ।
ਇਹ ਸਭ ਤੋਂ ਵੱਡਾ ਕਾਰਨ ਇਹ ਆ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਹੁਣ ਚੋਰ ਦੀ ਸੰਗਤ ਕਰਕੇ ਨਾਮ ਥੋੜੇ ਜਪੋਗੇ, ਸੰਨ ਲਾਉ ਜਦ ਵੀ ਕਿਸ ਤਰ੍ਹਾਂ ਜਿੰਦਰਾ ਭੰਨਣਾ, ਕਿਸ ਤਰ੍ਹਾਂ ਇੱਟਾਂ ਕੱਢਣੀਆਂ, ਕਿਸ ਤਰ੍ਹਾਂ ਅੰਦਰ ਜਾਣਾ ਪੋਲੇ ਪੈਰੀ। ਇਸ ਕਰਕੇ ਹੁਣ ਸੰਗਤ ਬਹੁਤ ਜਿਹੜੀ ਇੱਕ ਦੂਜੇ ਦੀ ਹੋ ਰਹੀ ਹੈ ਨਾ, ਉਹ ਗਿਲੇ ਸ਼ਿਕਵਿਆਂ ਵਾਲੇ ਦੀ ਹੈ। ਹਰ ਰੱਬ ਨਾਲ ਗਿਲਾ ਸ਼ਿਕਵਾ, ਇਹ ਸਾਨੂੰ ਗਿਲੇ ਸ਼ਿਕਵੇ ਚੰਗਾ ਲੱਗਦਾ। ਹੁਣ ਬਜ਼ੁਰਗਾਂ ਦੀ ਦੁਰਗਤੀ ਕਿਉਂ ਘਰਾਂ 'ਚ? ਉਹ ਨੂੰਹ ਨੂੰ ਵੀ ਸੁਣਾਉਂਦੇ ਆ, ਪੁੱਤ ਨੂੰ ਵੀ ਸੁਣਾਉਂਦੇ ਆ, ਉਹ ਨਹੀਂ ਸੁਣਦੇ ਗੁਆਂਢੀਆਂ ਨੂੰ ਸੁਣਾਉਂਦੇ, ਸਾਡੇ ਘਰ ਆ ਹੋਇਆ ਜੇ, ਸੁਣਾਉਂਦੇ ਆ।
ਹਾਂ।
ਤੇ ਜਦੋਂ ਸਾਨੂੰ ਨਹੀਂ ਨਾ ਸ਼ੁਕਰਾ ਚੰਗਾ ਲੱਗਦਾ ਤੇ ਰੱਬ ਨੂੰ ਕਿਸ ਤਰ੍ਹਾਂ ਲੱਗੂਗਾ? ਰੱਬ ਨੂੰ ਵੀ ਸ਼ੁਕਰਾਨਾ ਕਰਨ ਵਾਲਾ ਹੀ ਚੰਗਾ ਲੱਗਦਾ। ਜੇ ਸਾਨੂੰ ਸ਼ੁਕਰਾਨੇ ਵਾਲਾ ਬੰਦਾ ਚੰਗਾ ਲੱਗਦਾ ਨਾ, ਤਾਂ ਉਹਨੂੰ ਚੰਗਾ ਲੱਗਦਾ। ਇਸ ਕਰਕੇ ਗਿਲਾ ਸ਼ਿਕਵਾ ਤੇ ਕਰਨਾ ਹੀ ਨਹੀਂ ਚਾਹੀਦਾ, ਧੰਨਵਾਦ ਹੀ ਕਰਨਾ ਚਾਹੀਦਾ, ਸ਼ੁਕਰਾਨਾ ਹੀ ਕਰਨਾ ਚਾਹੀਦਾ। ਮੇਰੇ ਲਈ ਤੇ ਪਰਾ ਲੱਭਦੇ ਆ। ਦੱਸੋ ਰਾਤ ਨੂੰ ਕਿਹੜਾ ਭੁੱਖਾ ਸੌਂਦਾ, ਕਿਹਨੂੰ ਨਹੀਂ ਮਿਲਦਾ?
ਹੂੰ
ਹਾਂ, ਕੋਈ ਮੇਜ਼ ਤੇ ਵੀ ਕੇ ਖਾਂਦਾ, ਭੁੰਜੇ ਵੀ ਕੇ ਖਾਂਦੇ ਤੇ ਸਾਰੇ ਆ। ਪਰ ਹੁਣ ਅਸੀਂ ਵੱਡੇ ਵੱਲ ਵੇਖ ਕੇ ਆਖੀ ਜਾਈਏ ਵੀ ਇਹਨੂੰ ਜ਼ਿਆਦਾ ਦਿੱਤਾ, ਉਹਦੇ ਕਰਮ ਆਪਣੇ, ਉਹਦੀ ਪਰਾ ਲੱਭ, ਤੂੰ ਵੀ ਚੰਗੇ ਕਰਮ ਕਰ, ਤੈਨੂੰ ਵੀ ਮਿਲ ਜੂਗਾ। ਇਹ ਤੇ ਆਪਣੀ ਕੀਤੀ ਦਾ ਲੈਣਾ, ਜਿਵੇਂ ਇਹ ਕਰਮ ਕਮਾਵਦਾ ਤੇ ਇਹ ਫਲ ਤੇ ਉਹ ਜਿਹਾ ਫਲ ਮਿਲਣਾ।
ਹੂੰ।